ਤੁਹਾਨੂੰ ਮੈਂ ਹੋਰ ਗੱਲ ਦੱਸ ਰਿਹਾ ਗਾ ਵੀ ਇਹ ਪਿੰਡ ਮਜਬੀ ਸਿੰਘ ਰੰਗਰੇਟਿਆਂ ਦਾ ਇਹ ਧੜ ਮੰਨਿਆ ਜਾਂਦਾ ਜੀ।
ਜੀ।
ਤੇ ਗੀਤਾਂ 'ਚ ਵੀ ਮੈਂ ਲਿਖਿਆ ਹੈਗਾ, ਬਲਿਆਲਾ ਪਿੰਡ ਵੱਜੇ ਰੰਗਰੇਟਿਆਂ ਦੀ ਰਾਜਧਾਨੀ।
ਜੀ।
ਤੇ ਇਸ ਪਿੰਡ ਦੇ ਵਿੱਚੋਂ ਜਿੱਦਾਂ ਕਹਿੰਦੇ ਨੇ ਵੀ ਅੱਜ ਇੱਟ ਚੱਕੇ ਤੋਂ ਕਲਾਕਾਰ ਨਿਕਲ ਜਾਂਦਾ ਜੀ ਪੰਜਾਬ 'ਚੋਂ।
ਜੀ।
ਇੱਥੇ ਐਦਾਂ ਮਿਸਤਰੀ, ਹਰ ਘਰ ਦੇ ਵਿੱਚ ਮਿਸਤਰੀ ਹੈ ਜੀ।
ਜੀ, ਮਤਲਬ ਚਿਣਾਈ ਦਾ?
ਕਾਰੀਗਰੀ ਦਾ। ਚਿਣਾਈ ਦਾ ਜੀ।
ਅੱਛਾ, ਬਹੁਤ ਜ਼ਿਆਦਾ ਮਿਸਤਰੀ ਹੈ।
ਬਹੁਤ ਜ਼ਿਆਦਾ ਮਿਸਤਰੀ। ਉਸ ਤੋਂ ਬਾਅਦ ਫੌਜ 'ਚ ਮੇਰੇ ਵੀਰ ਬਹੁਤ ਨੇ ਜੀ।
ਜੀ।
ਪੁਲਿਸ 'ਚ ਨੇ, ਸਰਕਾਰੀ ਟੀਚਰ ਜੀ।
ਜੀ।
ਤੇ ਬਾਕੀ ਬਿਜਲੀ ਮਹਿਕਮੇ ਦੇ ਵਿੱਚ ਤੇ ਵਾਟਰ ਵਰਕਸ ਮਹਿਕਮੇ 'ਚ, ਜੰਗਲਾਤ ਮਹਿਕਮੇ 'ਚ।
ਜੀ, ਜੀ, ਜੀ।
ਬਹੁਤ ਜ਼ਿਆਦਾ ਨੇ। ਇੱਥੋਂ ਦੇ MP, MLA ਜੀ ਜਿਹੜੇ ਸੀ ਆਪਣੇ ਮਜਬੀ ਸਿੰਘ ਰੰਗਰੇਟਿਆਂ 'ਚੋਂ ਰਹੇ ਨੇ।
ਜੀ। ਸਾਹਿਬ, ਜਿਵੇਂ ਆਮ ਪਿੰਡਾਂ ਦੇ ਵਿੱਚ, ਹਰਿਆਣੇ ਦੇ ਕਈ ਪਿੰਡਾਂ ਦੇ ਵਿੱਚ, ਜਿਵੇਂ ਸਰਸਾ ਜ਼ਿਲ੍ਹਾ ਪਿੰਡ ਹੈ, ਸ਼ਹਿਰ ਆ, ਉਹ 'ਚ ਨਸ਼ਾ ਬਹੁਤ ਆ ਪਿੰਡਾਂ ਦੇ ਵਿੱਚ।
ਹਾਂਜੀ।
ਇਸ ਪਿੰਡ ਦੇ ਵਿੱਚ ਕਿਹੋ ਜਿਹਾ ਮਤਲਬ?
ਨਸ਼ੇ ਤੋਂ ਤਾਂ ਬਚਾਅ ਜੀ ਹਜੇ ਤਾਂ।
ਜੀ।
ਚਿੱਟੇ ਵਰਗੇ ਜਾਂ ਡਰੱਗਸ ਜਿਹੜੇ ਵੱਡੇ ਨਸ਼ੇ, ਉਹਨਾਂ ਤੋਂ ਹਜੇ ਬਚਾਅ ਗਾ ਪਿੰਡ ਦਾ।
ਜੀ।
ਤੇ ਇਸ ਚੀਜ਼ਾਂ ਤੋਂ ਨੌਜਵਾਨ ਪੀੜ੍ਹੀ ਨੂੰ ਦੂਰ ਕਰਨ ਵਾਸਤੇ ਵੀ ਬਹੁਤ ਕਦਮ ਨੇ, ਇੱਥੋਂ ਸੰਸਥਾਵਾਂ ਵੀ ਨੇ, RTF ਆ ਗਈ, ਰੰਗਰੇਟਾ ਟਾਈਗਰ ਫੋਰਸ, ਤੇ ਭਗਤ ਸਿੰਘ ਨੌਜਵਾਨ ਇੱਕ ਬਣਿਆ ਹੋਇਆ ਸੰਸਥਾ, ਇਹ ਬਹੁਤ ਕੰਮ ਕਰ ਰਹੀਆਂ ਨੇ ਕਿ ਬੱਚੇ ਇੱਧਰ ਨੂੰ ਨਾ ਪੈਣ। ਬੱਚਿਆਂ ਦੀ ਰਾਤ ਨੂੰ ਮੀਟਿੰਗ ਲਈ ਜਾਂਦੀ ਹੈ ਕਿ ਇਕੱਠੇ ਕਰਕੇ ਜਾਂ ਥਾਈ ਦੇ ਵਿੱਚ ਜੋ ਪਿੰਡ ਦਾ ਇੱਕ ਬਣਿਆ ਹੋਇਆ, ਚੁਣੀ ਹੋਈ ਜਗ੍ਹਾ ਹੁੰਦੀ ਹੈ, ਉੱਥੇ ਦੱਸਿਆ ਜਾਂਦਾ ਇਕੱਠੇ ਹੋਣ ਨੂੰ, ਤੇ ਉਹਨਾਂ ਨੂੰ ਇਸ ਚੀਜ਼ ਬਾਰੇ ਪ੍ਰੇਰਿਤ ਕਰਿਆ ਜਾਂਦਾ, ਦੱਸਿਆ ਜਾਂਦਾ ਵੀ ਇਹ ਚੀਜ਼ਾਂ ਤੁਹਾਡੇ ਆਉਣ ਵਾਲੇ ਟਾਈਮ ਵਾਸਤੇ ਚੰਗੀਆਂ ਨੇ, ਇਹ ਮਾੜੀਆਂ ਨੇ। ਬਾਕੀ ਸਰਦਾਰ ਆਤਮਾ ਸਿੰਘ ਗਿੱਲ ਜੀ, ਸਾਡੇ ਇੱਥੋਂ MLA ਰਹਿ ਚੁੱਕੇ ਨੇ ਜੀ।
ਜੀ। ਜੀ।
ਤੇ ਇੱਕ ਸਰਦਾਰ ਰਵਿੰਦਰ ਸਿੰਘ ਜੀ, ਉਹ ਵੀ ਰਹਿ ਚੁੱਕੇ ਨੇ MP ਇੱਥੋਂ ਦੇ ਪਿੰਡ ਦੇ ਜੀ।
ਜੀ। ਜੀ, ਜੀ, ਜੀ।
ਹੋ ਦੱਸਦਾ ਨੀ ਮੈਨੂੰ ਕੋਈ ਗੱਲ ਤਾਂ ਜ਼ਰੂਰ ਵੇ, ਚੜ੍ਹਿਆ ਹੀ ਰਹਿੰਦਾ ਤੈਨੂੰ ਕਾਸ ਦਾ ਸਰੂਰ ਵੇ। ਉਹ ਦੱਸਦਾ ਨੀ ਮੈਨੂੰ ਕੋਈ ਗੱਲ ਤਾਂ ਜ਼ਰੂਰ ਵੇ, ਚੜ੍ਹਿਆ ਹੀ ਰਹਿੰਦਾ ਤੈਨੂੰ ਕਾਸ ਦਾ ਸਰੂਰ ਵੇ। ਜੋ ਲੁਕੋਵੇਂ ਸਾਥੋਂ ਚੀਜ਼ ਕਿਹੜੀ ਖਾਸ ਦਾ ਨਸ਼ਾ, ਲੁਕੋਵੇਂ ਸਾਥੋਂ ਚੀਜ਼ ਕਿਹੜੀ ਖਾਸ ਦਾ ਨਸ਼ਾ। ਕਰਦਾ ਪਿਆਰ ਗੱਲਾਂ ਕਰੇ ਮਿੱਠੀਆਂ, ਦੱਸ ਫੌਜੀਆ ਵੇ ਤੈਨੂੰ ਕਾਸ ਦਾ ਨਸ਼ਾ। ਕਰਦਾ ਪਿਆਰ ਗੱਲਾਂ ਕਰੇ ਮਿੱਠੀਆਂ, ਦੱਸ ਫੌਜੀਆ ਵੇ ਤੈਨੂੰ ਕਾਸ ਦਾ ਨਸ਼ਾ। ਹੋ ਰੱਬ ਦੀ ਸੌਂਹ ਅੱਜ ਬੜੀ ਸੋਹਣੀ ਲੱਗਦੀ, ਨੀ ਸੱਜਰੀ ਵਿਆਹੀ ਤੂੰ ਪਰੌਣੀ ਲੱਗਦੀ। ਰੱਬ ਦੀ ਸੌਂਹ ਅੱਜ ਬੜੀ ਸੋਹਣੀ ਲੱਗਦੀ, ਸੱਜਰੀ ਵਿਆਹੀ ਤੂੰ ਪਰੌਣੀ ਲੱਗਦੀ। ਹੋ ਫੀਮ ਭੁੱਕੀ ਨਾ ਨੀ ਹੋਏ ਭੰਗ ਦਾ ਨਸ਼ਾ, ਫੀਮ ਭੁੱਕੀ ਨਾ ਨੀ ਹੋਏ ਭੰਗ ਦਾ ਨਸ਼ਾ। ਅੱਖੀਆਂ ਚੋਂ ਤੇਰੇ ਨੀ ਸਰੂਰ ਹੋ ਗਿਆ, ਫੌਜੀ ਨੂੰ ਤਾਂ ਕਹਿਣੇ ਐਵੇਂ ਰੰਬ ਦਾ ਨਸ਼ਾ। ਅੱਖੀਆਂ ਚੋਂ ਤੇਰੇ ਨੀ ਸਰੂਰ ਹੋ ਗਿਆ, ਫੌਜੀ ਨੂੰ ਤਾਂ ਕਹਿਣੇ ਐਵੇਂ ਰੰਬ ਦਾ ਨਸ਼ਾ।
ਜਿਸ ਤਰ੍ਹਾਂ ਤੁਸੀਂ ਮਾਂ ਦਾ ਜ਼ਿਕਰ ਕੀਤਾ ਹੈ, ਕੋਈ ਮਾਂ ਤੇ ਵੀ ਲਿਖਿਆ ਹੋਇਆ ਗੀਤ, ਅੱਜ ਉਹ ਮਾਂ ਨੂੰ ਵੀ ਚੇਤੇ ਕਰੀਏ ਆਪਾਂ, ਕਿਉਂਕਿ ਮਾਂ ਤੇ ਸਦਾ ਦਿਲਾਂ 'ਚ ਹੁੰਦੀ ਹੈ ਨਾ।
ਜੀ, ਜੀ। ਜੀ। ਹਾਂਜੀ।
ਤੇ ਨਾਲ ਉਹਦਾ ਆਸ਼ੀਰਵਾਦ ਵੀ ਮਿਲ ਜੂ। ਆਪਾਂ ਕੋਈ ਮਾਂ ਤੇ ਲਿਖਿਆ ਹੋਵੇ, ਉਹ ਸੁਣਾਈਏ ਆਪਾਂ ਦਰਸ਼ਕਾਂ ਨੂੰ।
ਹਾਂਜੀ, ਹਾਂਜੀ, ਗੀਤ ਇੱਕ ਲਿਖਿਆ ਹੈਗਾ ਜੀ। ਗੀਤ ਤਾਂ ਮਾਂ ਤੇ ਬਹੁਤ ਲਿਖੇ ਨੇ, ਪਰ ਇੱਕ ਜੋ ਮੇਰੇ ਦਿਲ ਦੇ ਕਰੀਬ ਆ, ਉਹ ਗੀਤ ਤੁਹਾਨੂੰ ਸੁਣਾਉਣ ਲੱਗਿਆ। ਲੰਘਾਂ ਹਾਂ ਚੁਰਾਹੇ ਵਿੱਚੋਂ, ਸੀਨੇ ਪੈਂਦੇ ਹੌਲ ਵੇ, ਲੱਗੇ ਜਿਵੇਂ ਹੁਣੇ ਹੁਣੇ ਪੈਣਾ ਪੁੱਤਾ ਬੋਲ ਵੇ। ਲੰਘਾਂ ਹਾਂ ਚੁਰਾਹੇ ਵਿੱਚੋਂ ਸੀਨੇ ਪੈਂਦੇ ਹੌਲ ਵੇ, ਲੱਗੇ ਲੱਗੇ ਹੁਣੇ ਜਿਵੇਂ ਪੈਣਾ ਪੁੱਤਾ ਬੋਲ ਵੇ। ਆ ਜਾ ਘੁੱਟ ਕੇ ਹਾਏ ਸੀਨੇ ਨਾਲ ਲਾਵਾਂ, ਆ ਜਾ ਘੁੱਟ ਕੇ ਹਾਏ ਸੀਨੇ ਨਾਲ ਲਾਵਾਂ, ਖੜਾਂਗਾ ਕਾਹਤੋਂ ਬੁੱਤ ਬਣ ਕੇ। ਬਸ ਇੱਕ ਵਾਰੀ ਕਹਿ ਦੇ ਮੈਨੂੰ ਮਾਂ, ਹੜ੍ਹ ਆਵੇ ਮੇਰਾ ਪੁੱਤ ਬਣ ਕੇ।
ਵਾਹ ਜੀ ਵਾਹ।
ਇਹ ਗੀਤ ਆ ਜੀ, ਇੱਕ ਫੌਜੀ ਸ਼ਹੀਦ ਹੋਇਆ ਹੁੰਦਾ। ਤੇ ਉਹ ਸ਼ਹੀਦ ਫੌਜੀ ਦੀ ਜਿਹੜੀ ਹੈਗੀ, ਉਹ ਚੁਰਾਹੇ ਦੇ ਵਿੱਚ ਨਾ ਬੁੱਤ ਲੱਗਿਆ ਹੁੰਦਾ। ਜਦੋਂ ਮਾਂ ਉੱਥੋਂ ਨਿਕਲਦੀ ਹੈਗੀ ਤੇ ਉਹ ਸਰੂਪ ਨੂੰ ਦੇਖਦੀ ਆ ਮਾਂ, ਉਹ ਬੁੱਤ ਨੂੰ, ਤੇ ਮਾਂ ਨੂੰ ਹੁੰਦਾ ਵੀ ਮੇਰਾ ਨੌਜਵਾਨ ਪੁੱਤ, ਵੀ ਮੈਨੂੰ ਬਸ ਬੋਲ ਕੇ ਕਹਿ ਦੇ ਇੱਕ ਵਾਰੀ ਮਾਂ ਕਹਿ ਦੇ, ਉਹਦੇ ਚ ਉਸ ਮਤਲਬ ਪੂਰਾ ਸਰੂਪ ਹੀ ਦਿਖਦਾ ਹੁੰਦਾ ਬੁੱਤ ਚੋਂ।
ਤੇ ਹਾਂਜੀ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਜਿੰਨੇ ਵੀ ਦਰਸ਼ਕ B news Haryana page ਤੇ ਸਾਡੇ ਨਾਲ ਜੁੜੇ ਨੇ, ਸਤਿਕਾਰ ਦੇ ਯੋਗ, ਤੇ ਹਰ ਵਾਰ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ, ਪਰ ਇੱਕ ਨਵੀਂ ਵੀਡੀਓ ਲੈ ਕੇ ਫਿਰ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਸੋ ਅਸੀਂ ਪਹੁੰਚੇ ਹਾਂ ਜੀ ਫਤਿਹਾਬਾਦ ਦਾ ਪਿੰਡ ਬਲਿਆਲਾ ਅਤੇ ਤਹਿਸੀਲ ਰਤੀਆ ਦਾ ਇਹ ਪਿੰਡ ਹੈ। ਸੋ ਸਾਥੀ ਸਾਡੇ ਨਾਲ ਰਜਿੰਦਰ ਸਿੰਘ ਬਰਾੜ ਜੁੜੇ ਨੇ ਤੇ ਇਹਨਾਂ ਨਾਲ ਅੱਜ ਆਪਾਂ ਨੇ ਰੂਬਰੂ ਹੁੰਨੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ, ਕਿਉਂਕਿ ਇਹ ਸਾਥੀ ਸਾਡੇ ਇੱਕ ਗਾਇਕ ਨੇ, ਰਾਈਟਰ ਨੇ, ਆਪ ਲਿਖਦੇ ਨੇ, ਆਪ ਗਾਉਂਦੇ ਨੇ। ਤਾਂ ਸਵਾਗਤ ਹੈ ਜੀ ਇਹਨਾਂ ਦਾ। ਸਰ, ਬਹੁਤ ਬਹੁਤ ਬਰਾੜ ਸਾਹਿਬ ਤੁਹਾਡਾ ਸਵਾਗਤ ਹੈ B news Haryana ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਪੂਰੀ ਟੀਮ ਦਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ।
ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਬਰਾੜ ਬਲਿਆਲੇ ਵਾਲਾ।
ਤਾਂ ਬਰਾੜ ਸਾਹਿਬ, ਆਪਾਂ ਦਰਸ਼ਕਾਂ ਨੂੰ ਦੱਸੀਏ ਕਿ ਜਿਹੜਾ ਤੁਹਾਡਾ ਲਿਖਣ ਦਾ ਸ਼ੌਂਕ ਹੈ ਤਾਂ ਗਾਉਣ ਬਾਰੇ ਤਾਂ ਆਪਾਂ ਬਾਅਦ ਚ ਗੱਲ ਕਰਾਂਗੇ, ਲਿਖਣ ਦਾ ਸ਼ੌਂਕ ਤੁਹਾਨੂੰ ਕਦੋਂ ਤੋਂ ਪੈਦਾ ਹੋਇਆ ਹੈ?
ਜੀ। ਇਹ ਲਿਖਣ ਦਾ ਸ਼ੌਂਕ ਸਰ ਜੀ, ਬੂਟਾ ਸਾਹਿਬ, ਆਪਾਂ ਨੂੰ ਲਿਖਣ ਦਾ ਸ਼ੌਂਕ, ਮੈਂ ਛੇਵੀਂ ਕਲਾਸ 'ਚ ਪਹਿਲਾ ਗੀਤ ਲਿਖਿਆ ਸੀ।
ਜੀ।
ਜਿਹੜੇ ਮੇਰੇ ਰਾਈਟਰ ਦੇ ਮੇਰੇ ਗੁਰੂ ਨੇ, ਮੇਰੀ ਮਾਂ ਨੇ, ਮਾਂ ਰਾਜ ਕੌਰ ਜੀ, ਉਹਨਾਂ ਨੇ ਮੈਨੂੰ ਲਿਖਣ ਦੀ ਚਟਕ ਪਾਈ ਸੀ।
ਜੀ, ਇਹ ਪਰਿਵਾਰ ਚੋਂ ਹੀ ਮਤਲਬ ਵਿਰਾਸਤ 'ਚ ਹੀ ਮਿਲਿਆ?
ਹਾਂਜੀ, ਵਿਰਾਸਤ ਦੇ ਵਿੱਚੋਂ ਹੀ ਮੈਨੂੰ ਮਿਲਿਆ ਇਹ। ਤੇ ਮੈਂ ਛੇਵੀਂ ਕਲਾਸ 'ਚ ਪਹਿਲਾ ਸੌਂਗ ਲਿਖਿਆ ਸੀ। ਉਸ ਤੋਂ ਬਾਅਦ ਫਿਰ ਮੈਂ ਪਲੱਸ 2 ਕਰੀ ਜੀ, ਇੱਥੇ ਪਿੰਡ ਦੇ ਵਿੱਚ ਹੀ। ਤੇ ਪਲੱਸ 2 ਤੱਕ ਗੀਤ ਲਿਖਦੇ ਰਹੇ ਤੇ ਉੱਦਾਂ ਮੈਨੂੰ ਲਿਖਣ ਦੇ ਮੇਰੇ ਸਫ਼ਰ ਨੂੰ 27 ਸਾਲ ਹੋ ਗਏ ਜੀ।
ਜੀ ਜੀ ਜੀ।
ਤੇ ਮੈਂ ਤਕਰੀਬਨ 400-500 ਗੀਤ ਲਿਖਤਾ ਹੈ, 500 ਗੀਤ ਹੀ ਲਿਖਤਾ, 400 ਤੋਂ ਉੱਪਰ ਉੱਪਰ ਹੀ ਹੈ।
ਜੀ ਜੀ।
ਹਾਂਜੀ।
ਤੇ ਜੇ ਆਪਾਂ ਪਰਿਵਾਰ ਦੀ ਗੱਲ ਕਰੀਏ, ਪਹਿਲਾਂ ਆਪਾਂ ਐਜੂਕੇਸ਼ਨ ਤੋਂ ਸ਼ੁਰੂ ਹੁੰਦੇ ਹਾਂ ਕਿ ਐਜੂਕੇਸ਼ਨ ਜਿਹੜੀ ਹੈ ਉਹ ਆਪਣੀ ਕੀ ਹੈ?
ਮੈਂ ਪਲੱਸ 2 ਕਰੀ ਸੀ ਜੀ, ਉਸ ਤੋਂ ਬਾਅਦ ਹੁਣ ਮੈਂ ਗ੍ਰੈਜੂਏਸ਼ਨ ਕਰ ਰਿਹਾ ਹਾਂ ਅੱਗੇ।
ਜੀ ਜੀ ਜੀ।
BA ਦੇ ਵਿੱਚ ਮੈਂ ਲਿਆ ਹੋਇਆ ਤਾਂ ਮੈਂ ਸੈਕਿੰਡ ਦੇ ਦਿੱਤੇ ਸੀ ਹੁਣ ਐਗਜ਼ਾਮ ਜੀ। ਤੇ BA final ਹੋ ਜਾਣੀ ਅਗਲੇ ਈਅਰ।
ਜੀ ਜੀ। ਤੇ ਪਰਿਵਾਰ 'ਚ ਕੌਣ ਕੌਣ ਮੈਂਬਰ ਆਪਣੇ?
ਪਰਿਵਾਰ ਦੇ ਵਿੱਚ ਹੈਗੇ ਜੀ, ਫੈਮਿਲੀ ਹੈਗੀ, ਦੋ ਬੱਚੇ ਨੇ, ਇੱਕ ਲੜਕਾ ਇੱਕ ਲੜਕੀ ਹੈਗੀ। ਪਿਤਾ ਜੀ ਨੇ, ਮਦਰ ਦੀ ਡੈਥ ਹੋ ਚੁੱਕੀ ਆ।
ਜੀ।
ਉਹਨਾਂ ਨੂੰ ਬੜਾ ਸ਼ੌਂਕ ਸੀਗਾ ਕਿ ਮੇਰੇ ਗੀਤ ਸੁਣਨ ਉਹ, ਜਾਂ ਜਦੋਂ ਮੈਂ ਗੀਤ ਗਾਵਾਂ, ਤੇ ਉਹਨਾਂ ਦੇ ਦਿਲ 'ਚ ਤਮੰਨਾ ਰਹਿੰਦੀ ਸੀ ਵੀ ਮੈਂ ਵੀ ਟੀਵੀ ਤੇ ਆਵਾਂ ਜਾਂ ਮੇਰੇ ਪੁੱਤ ਦੇ ਗੀਤ ਮੈਂ ਸੁਣਾਂ।
ਇਹ ਕਿੰਨਾ ਸਮਾਂ ਹੋ ਗਿਆ ਮਾਤਾ ਨੂੰ ਗੁਜ਼ਰੇ?
ਮਾਤਾ ਨੂੰ ਗੁਜ਼ਰੇ ਹੋਏ ਹੋ ਗਏ ਜੀ 9 ਕੁ ਮਹੀਨੇ ਹੋਏ ਨੇ।
ਜੀ।
ਹਾਂਜੀ, ਵੈਸੇ ਉਹਨਾਂ ਨੇ ਮੇਰੇ ਗੀਤ ਤਾਂ ਸੁਣ ਲਏ ਸੀ ਆਏ ਹੋਏ ਔਨ ਰਿਕਾਰਡਿੰਗ।
ਤਾਂ ਜਿਸ ਤਰ੍ਹਾਂ ਹਰ ਬੱਚੇ ਨੂੰ ਮਾਂ ਪਿਆਰੀ ਹੁੰਦੀ ਤੇ ਮਾਂ ਨੂੰ ਪੁੱਤ ਪਿਆਰੇ ਹੁੰਦੇ, ਤਾਂ ਅੱਜ ਕਮੀ ਮਹਿਸੂਸ ਹੁੰਦੀ ਹੋਣੀ ਉਹਨਾਂ ਦੀ ਬਹੁਤ?
ਹਾਂਜੀ, ਉਹਨਾਂ ਦੀ ਕਮੀ ਮਹਿਸੂਸ ਹੁੰਦੀ ਹੈ। ਉਹ ਮੇਰੇ ਗੁਰੂ ਸੀਗੇ, ਮੈਨੂੰ ਆਈਡੀਏ ਨਵੇਂ ਨਵੇਂ ਦਿੰਦੇ ਰਹਿੰਦੇ ਸੀ ਗੀਤ ਲਿਖਣ ਦੇ, ਜਾਂ ਮੇਰੇ ਮਾਰਗਦਰਸ਼ਨ ਕਰਦੇ ਸੀਗੇ।
ਜੀ।
ਮੇਰੇ ਵਾਸਤੇ ਨਵੇਂ ਰਾਹ ਚੁਣਦੇ ਸੀ, ਦੱਸਦੇ ਸੀ ਮੈਨੂੰ, ਤੇ ਮੈਂ ਉਹਨਾਂ ਦੇ ਕਹੇ ਤੋਂ ਲਿਖਦਾ ਸੀ ਗੀਤ।
ਜੀ ਜੀ ਜੀ।
ਹਾਂਜੀ।
ਤਾਂ ਆਪਾਂ ਜਿਸ ਤਰ੍ਹਾਂ ਤੁਸੀਂ ਕਿਹਾ ਵੀ 400-500 ਤੁਹਾਡੇ ਕੋਲ ਗੀਤ ਲਿਖਿਆ ਹੋਇਆ।
ਹਾਂਜੀ।
ਆਪਾਂ ਨਾਲ ਨਾਲ ਦਰਸ਼ਕਾਂ ਨੂੰ ਕੁਛ ਨਾ ਕੁਛ ਬੋਲ ਸੁਣਾਉਂਦੇ ਵੀ ਰਵਾਂਗੇ ਕਿ ਬੋਰ ਨਹੀਂ ਹੁੰਦਾ ਨਾ, ਸਾਂਝੇ ਕਰਦੇ ਰਹੀਏ ਉਹਨਾਂ ਨਾਲ ਸ਼ਬਦ।
ਜੀ ਜੀ ਜੀ।
ਤਾਂ ਕੁਛ ਤੁਸੀਂ ਸੁਣਾਓਗੇ ਜਿਹੜਾ ਅਕਸਰ ਤੁਹਾਨੂੰ ਜ਼ਿਆਦਾ ਚੰਗਾ ਲੱਗਦਾ ਹੋਵੇ ਤੁਹਾਡਾ ਗੀਤ?
ਹਾਂਜੀ, ਆਪਾਂ ਚਲੋ ਪਹਿਲਾਂ ਪਰਮਾਤਮਾ ਦੇ ਨਾਂ ਤੋਂ ਸ਼ੁਰੂ ਕਰਦੇ ਹਾਂ।
ਹਾਂ ਵੀ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਸ ਵਾਹਿਗੁਰੂ ਦਾ ਨਾਮ ਲੈਣਾ ਜ਼ਰੂਰੀ ਹੈ ਨਾ।
ਪਰਮਾਤਮਾ ਦੇ ਨਾਂ ਤੇ ਜੋ ਗੀਤ ਇੱਕ ਮੇਰਾ ਆਇਆ ਸੀਗਾ ਗੁਰੂ ਨਾਨਕ ਦੇਵ ਜੀ ਤੇ। ਹੋ ਤਾਰਨ ਦੀ ਗੱਲ ਛੱਡੋ ਉਹਨਾਂ ਡੁੱਬੇ ਕੱਢਿਆ, ਮੇਰਾ ਸਤਿਗੁਰੂ ਨਾਨਕ ਵੱਡਾ, ਉਹਦੇ ਕਾਰਜ ਵੱਡੇ ਆ। ਹੋ ਤਾਰਨ ਦੀ ਗੱਲ ਛੱਡੋ ਉਹਨਾਂ ਡੁੱਬੇ ਕੱਢਿਆ। ਚਾਹੇ ਡੋਬ ਦਿਓ ਚਾਹੇ ਤਾਰ ਦਿਓ, ਚਾਹੇ ਡੋਬ ਦਿਓ ਚਾਹੇ ਤਾਰ ਦਿਓ, ਵਿੱਚ ਭਾਣੇ ਹਾਂ ਤੇਰੇ। ਹੋ ਮੇਰੇ ਸਤਿਗੁਰੂ ਨਾਨਕ ਜੀ, ਨਿਮਾਣੇ ਹਾਂ ਤੇਰੇ।
ਬਰਾੜ ਸਾਹਿਬ, ਇਹ ਸਫ਼ਰ ਜਿਹੜਾ ਇਹ ਜਾਰੀ ਹੈ ਹੁਣ ਵੀ ਲਿਖਣ ਦਾ?
ਹਾਂਜੀ, ਹਜੇ ਵੀ ਜਾਰੀ ਹੈ ਜੀ। ਅੱਗੇ 500 ਤੋਂ ਉੱਪਰ ਆਪਣੇ Song ਨਿਕਲ ਚੁੱਕੇ ਨੇ। ਉਹਦੇ ਵਿੱਚ ਆਪਾਂ ਨੇ ਸਾਰੇ ਰੰਗ ਨੇ, ਸੈਡ Song ਵੀ, ਡਿਊਟ ਗੀਤ ਵੀ ਤੇ ਅਣਖਾਂ ਵਾਲੇ ਟੱਚ ਵੀ, ਜਾਂ ਨਵੀਂ ਪੀੜ੍ਹੀ ਦੇ ਜੋ ਸਮਾਜ ਸੁਧਾਰਕ ਗੀਤ ਨੇ ਉਹ ਵੀ ਨੇ। ਤੇ
ਜਿਸ ਤਰ੍ਹਾਂ ਤੁਹਾਡੇ ਰੂਮ ਦੇ ਵਿੱਚ ਬਾਬਾ ਜੀਵਨ ਸਿੰਘ ਤੋਂ ਲੈ ਕੇ ਬਾਬਾ ਅਕਾਲੀ ਫੂਲਾ ਸਿੰਘ, ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਅਤੇ ਹਰੀ ਸਿੰਘ ਨਲਵਾ ਤਸਵੀਰਾਂ, ਇਹਦਾ ਕਾਰਨ ਲਾਉਣ ਦਾ?
ਇਹ ਜੀ ਜਿਹੜੇ ਸੂਰਵੀਰ ਯੋਧੇ ਨੇ ਜਾਂ ਜਰਨੈਲ ਨੇ, ਮੈਂ ਜਰਨੈਲਾਂ ਨੂੰ ਆਪਣਾ ਆਈਡੀਅਲ ਮੰਨਦਾ, ਉਹਨਾਂ ਨੂੰ ਆਪਣੇ ਨਾਇਕ ਯੋਧਿਆਂ ਨੂੰ, ਆਪਣੇ ਕੌਮ ਦੇ ਸੂਰਵੀਰ ਯੋਧਿਆਂ ਨੂੰ ਆਪਣਾ ਆਈਡੀਅਲ ਮੰਨਦਾ ਜੀ।
ਹਾਂ, ਜਿਸ ਤਰ੍ਹਾਂ ਅੱਜ ਦਾ ਜਿਹੜਾ ਨੌਜਵਾਨ ਆ, ਉਹਨਾਂ ਦੇ ਕਮਰਿਆਂ 'ਚ ਕਿਸੇ ਹੀਰੋ ਦੀਆਂ ਤਸਵੀਰਾਂ ਲੱਗੀਆਂ ਹੁੰਦੀਆਂ, ਚਾਹੇ ਕਿਸੇ ਨਾਲ ਕਿਸੇ ਜਿਹੜਾ ਐਕਟਰ ਆ, ਚਾਹੇ ਕੋਈ ਕਲਾਕਾਰ ਆ, ਉਹਨਾਂ ਦੀਆਂ ਹੁੰਦੀਆਂ, ਲੇਕਿਨ ਇਹ ਅਸੀਂ ਪਹਿਲੀ ਵਾਰ ਦੇਖਿਆ ਕਿ ਉਹਨਾਂ ਮਹਾਨ ਯੋਧਿਆਂ ਦੀਆਂ ਤਸਵੀਰਾਂ ਤੁਹਾਡੇ ਲੱਗੀਆਂ। ਇਹਦਾ ਸ਼ੌਂਕ ਮਤਲਬ?
ਇਹਦਾ ਸ਼ੌਂਕ ਬਚਪਨ ਤੋਂ ਸੀ, ਮੇਰੇ ਦਾਦਾ ਜੀ ਤੋਂ ਮੈਂ ਸੁਣਦਾ ਹੁੰਦਾ ਸੀਗਾ ਜੀ। ਪਹਿਲਾਂ ਮੇਰੇ ਦਾਦਾ ਜੀ ਸੁਣਾਉਂਦੇ ਹੁੰਦੇ ਸੀ ਜਾਂ ਮੇਰੇ ਨਾਨਾ ਜੀ ਦੱਸਦੇ ਹੁੰਦੇ ਸੀ ਮੈਨੂੰ ਸੂਰਮੇ ਯੋਧਿਆਂ ਬਾਰੇ। ਉਹਨਾਂ ਨੇ ਸੁਣਾਉਣੀਆਂ। ਮੇਰੇ ਨਾਨਾ ਜੀ ਤਾਂ ਚਲੋ ਮੈਨੂੰ ਮਹਾਭਾਰਤ ਵਗੈਰਾ, ਰਮਾਇਣ ਵਗੈਰਾ ਨਹੀਂ ਸੁਣਾਉਂਦੇ ਸੀ। ਮੇਰੇ ਦਾਦਾ ਜੀ ਸਿੱਖ ਧਰਮ ਨਾਲ ਜੁੜੇ ਹੋਏ ਤੇ ਸੂਰਵੀਰ ਯੋਧਿਆਂ ਦੀਆਂ, ਜਿੱਦਾਂ ਉਹਨਾਂ ਨੇ ਦੱਸਣਾ ਕਿ ਬਾਬਾ ਦੀਪ ਸਿੰਘ ਜੀ ਰੰਗਰੇਟਾ, ਬਾਬਾ ਬੰਦਾ ਸਿੰਘ ਰੰਗਰੇਟਾ, ਅਕਾਲੀ ਫੂਲਾ ਸਿੰਘ ਜੀ ਰੰਗਰੇਟਾ ਤੇ ਬਾਬਾ ਗਰਜਾ ਸਿੰਘ ਬੋਤਾ ਸਿੰਘ ਜੀ ਰੰਗਰੇਟਾ, ਬਾਬਾ ਸੁੱਖਾ ਸਿੰਘ ਜੀ, ਮਹਿਤਾਬ ਸਿੰਘ ਜੀ, ਇਹਨਾਂ ਦੇ ਬਾਰੇ ਦੱਸਣਾ ਵਾ, ਹਰੀ ਸਿੰਘ ਨਲੂਆ ਜੀ ਦਾ ਬੜਾ ਮਾਣ ਮਹਿਸੂਸ ਹੁੰਦਾ ਸੀ। ਉਦੋਂ ਬੱਚੇ ਹੁੰਦੇ ਸੀ, ਇਸ ਚੀਜ਼ਾਂ ਦਾ ਇੰਨਾ ਹੁੰਦਾ ਨਹੀਂ ਸੀ, ਪਰ ਫਿਰ ਵੀ ਇਹ ਹੁੰਦਾ ਸੀ ਵੀ ਸਾਡੀ ਕੌਮ 'ਚ ਐਸੇ ਸੂਰਵੀਰ ਯੋਧੇ ਨੇ, ਸਾਡੀ ਕੌਮ ਦੇ ਹੀਰੇ ਨੇ।
ਤਾਂ ਹੁਣ ਤੱਕ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਗੀਤ ਬਹੁਤ ਸਾਰੇ ਲਿਖੇ, ਰਿਕਾਰਡ ਵੀ ਕਰਾ ਚੁੱਕੇ ਹੋ ਕੋਈ?
ਹਾਂਜੀ, ਆਪਣੇ 10 ਗੀਤ ਆ ਗਏ ਨੇ ਮਾਰਕੀਟ ਦੇ ਵਿੱਚ। ਇੱਕ ਨੌਲੇਜ ਰੰਗਰੇਟਾ ਆਇਆ ਜੀ, ਡਿਮਾਂਡ ਆਇਆ ਗਾ ਆਪਣਾ ਗੀਤ ਆ। ਉਸ ਤੋਂ ਬਾਅਦ ਆਪਣਾ ਆਇਆ ਗਾ ਦਾ ਲੈਜੈਂਡ ਵਾਰੀਅਰ ਆਇਆ ਗਾ ਹਰੀ ਸਿੰਘ ਨਲੂਆ ਜੀ ਦਾ। ਉਸ ਤੋਂ ਬਾਅਦ ਆਪਣਾ ਗੀਤ ਆਇਆ ਹੈਗਾ ਜੀ, ਵਿਜ਼ਨ ਆਇਆ ਹੁਣੇ ਲੇਟੈਸਟ ਗੀਤ ਨਸ਼ਿਆਂ ਦੇ ਵਿਰੁੱਧ ਆਇਆ ਗਾ। ਉਸ ਤੋਂ ਬਾਅਦ ਹੋਰ ਆਪਣੇ ਗੀਤ ਇੱਕ ਆਇਆ ਸੀਗਾ ਆਪਣਾ ਫੇਸ ਪੈਟਰਨ ਗੀਤ ਆਇਆ ਗਾ ਨਵੀਂ ਜਨਰੇਸ਼ਨ ਤੇ, ਉਹਦੇ ਤੁਹਾਨੂੰ ਮੈਂ ਦੋ ਸ਼ਬਦ ਸੁਣਾ ਦਿੰਦਾ ਫੇਸ ਪੈਟਰਨ ਤੇ।
ਜੀ।
ਹੋ ਕੋਹੀਨੂਰ ਜਿਹਾ ਇੱਕ ਮਹਿੰਗੇ ਮੁੱਲ ਦਾ, ਤੇਰੇ ਉੱਤੇ ਸੋਹਣੀਏ ਨੀ ਫਿਰੇ ਡੁੱਲਦਾ। ਹੋ ਕੋਹੀਨੂਰ ਜਿਹਾ ਇੱਕ ਮਹਿੰਗੇ ਮੁੱਲ ਦਾ, ਤੇਰੇ ਉੱਤੇ ਸੋਹਣੀਏ ਨੀ ਫਿਰੇ ਡੁੱਲਦਾ। ਤੇਰੇ ਬਿਨਾਂ ਲੈਂਦਾ ਨਾ ਨੀ ਸਾਹ ਗੋਰੀਏ, ਆਖੇ ਤੈਨੂੰ ਬਟਰਸਕੌਚ ਨੀ, ਫੇਸ ਪੈਟਰਨ ਜਾਂ ਕੋਈ ਲਾ ਕੇ ਗੋਰੀਏ, ਗੱਭਰੂ ਨੂੰ ਕਰ ਲੈ ਤੂੰ ਲੌਕ ਨੀ। ਫੇਸ ਪੈਟਰਨ ਜਾਂ ਕੋਈ ਲਾ ਕੇ ਗੋਰੀਏ, ਹਾਏ ਗੱਭਰੂ ਨੂੰ ਕਰ ਲੈ ਤੂੰ ਲੌਕ ਨੀ। ਹੋ ਜਾਣ ਜਾਣ ਬਿੱਲੋ ਕਾਹਨੂੰ ਕਰੇ ਨਖਰੇ ਨੀ, ਮੇਰੀ ਸੋਚ ਤੋਂ ਵੀ ਹੁੰਦੇ ਤੇਰੇ ਪਰੇ ਨਖਰੇ। ਹੋ ਜਾਣ ਜਾਣ ਬਿੱਲੋ ਕਾਹਨੂੰ ਕਰੇ ਨਖਰੇ ਨੀ, ਮੇਰੀ ਸੋਚ ਤੋਂ ਵੀ ਹੁੰਦੇ ਤੇਰੇ ਪਰੇ ਨਖਰੇ। ਹੋ ਦੱਸ ਤੇਰਾ ਕੀ ਏ ਇਰਾਦਾ ਗੋਰੀਏ, ਸਾਡੇ ਵੱਲੋਂ ਓਕੇ ਆ ਰਿਪੋਰਟ ਨੀ। ਫੇਸ ਪੈਟਰਨ ਜਾਂ ਕੋਈ ਲਾ ਕੇ ਗੋਰੀਏ, ਗੱਭਰੂ ਨੂੰ ਕਰ ਲੈ ਤੂੰ ਲੌਕ ਨੀ। ਫੇਸ ਪੈਟਰਨ ਜਾਂ ਕੋਈ ਲਾ ਕੇ ਗੋਰੀਏ, ਹਾਏ ਗੱਭਰੂ ਨੂੰ ਕਰ ਲੈ ਤੂੰ ਲੌਕ ਨੀ।
ਵਾਹ ਜੀ ਵਾਹ। ਮਤਲਬ ਇਹਦੇ ਵਿੱਚ ਜਿਸ ਤਰ੍ਹਾਂ ਧਾਰਮਿਕ ਤੋਂ ਲੈ ਕੇ ਹਰ ਤਰੀਕੇ ਦਾ ਗੀਤ ਲਿਖਿਆ ਤੁਸੀਂ?
ਹਾਂਜੀ, ਹਰ ਤਰ੍ਹਾਂ ਦੇ ਗੀਤ ਨੇ ਆਪਣੇ ਕੋਲ ਜੀ।
ਹਾਂ, ਇਹ ਤੇ ਚਲੋ ਇੱਕ ਹੋ ਗਿਆ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਬਾਬਾ ਜੀਵਨ ਸਿੰਘ ਤੇ ਵੀ ਤੁਸੀਂ ਬਹੁਤ ਸਾਰੇ ਭਜਨ ਲਿਖੇ ਹੋਏ, ਉਹਨਾਂ ਚੋਂ ਕੋਈ ਰਿਕਾਰਡ ਹੋਇਆ ਕੋਈ ਗੀਤ, ਉਹਨਾਂ ਸੁਣਾ ਦਈਏ ਆਪਾਂ ਦਰਸ਼ਕਾਂ ਨੂੰ।
ਬਾਬਾ ਜੀਵਨ ਸਿੰਘ ਜੀ ਤੇ ਜੀ, ਹਾਂਜੀ, ਬਹੁਤ ਲਿਖੇ ਹੋਏ ਨੇ ਆਪਣੇ ਕੋਲ। ਤੇ ਬਾਬਾ ਜੀਵਨ ਸਿੰਘ ਜੀ ਤੇ ਆਪਣਾ ਆਉਣ ਵਾਲਾ ਇੱਕ ਜੰਗ ਨਾ ਮੰਗ ਜੀ, ਬਹੁਤ ਜਲਦੀ ਰਿਕਾਰਡ ਹੋ ਕੇ ਦਰਸ਼ਕਾਂ ਦੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਆਪਾਂ ਪੇਸ਼ ਕਰਨ ਲੱਗੇ ਹਾਂ। ਹੋ ਖੁੱਲਾ ਗੜੀ ਦਾ ਬੂਹਾ ਮੈਦਾਨ ਅੰਦਰ ਜਾਪੇ, ਅੰਦਰੋਂ ਨਿਕਲ ਕੋਈ ਕਾਲ ਆਇਆ ਵੇ, ਸਿਰ ਕਲੰਗੀ ਲਿਸ਼ਕਾਂ ਮਾਰਦੀ ਆਵੇ, ਗੁਰੂ ਆਇਆ ਕੇ ਲੱਗੇ ਭੁਚਾਲ ਆਇਆ, ਸ਼ੇਰ ਘੇਰਿਆ ਕੱਲਾ ਰਣ ਅੰਦਰ, ਗੁਰੂ ਸਿੱਖਾਂ ਦਾ ਕੱਲਾ ਨਾ ਕੋਈ ਨਾਲ ਆਇਆ। ਅੱਜ ਵੈਰੀ ਨਾ ਹੁੰਦੇ ਦੋ ਦੋ ਹੱਥ ਦੇਖੀ, ਹੱਥ ਦੇਖੀ, ਜਾਂ ਰਣ ਵਿੱਚ ਚੋਂਦੀ ਰਤ ਦੇਖੀ ਓਏ, ਲਾਸ਼ਾਂ ਗਿਣੀ ਤੂੰ ਜੰਗੇ ਮੈਦਾਨ ਅੰਦਰ, ਜਾਂ ਰਣ ਵਿੱਚ ਹੁੰਦੇ ਝੱਟ ਦੇਖੀ, ਲਾਸ਼ਾਂ ਗਿਣੀ ਤੂੰ ਜੰਗੇ ਮੈਦਾਨ ਅੰਦਰ, ਜਾਂ ਰਣ ਵਿੱਚ ਹੁੰਦੇ ਝੱਟ ਦੇਖੀ।
ਵਾਹ ਜੀ ਵਾਹ, ਕਿਆ ਬਾਤਾਂ! ਤਾਂ ਪੜ੍ਹਾਈ ਜਿਹੜੀ ਆਪਾਂ ਉਹ ਇਸੇ ਪਿੰਡ ਤੋਂ, ਬਲਿਆਣਾ ਤੋਂ ਕੀਤੀ ਹੈ?
ਹਾਂਜੀ, ਹਾਂਜੀ, ਬਲਿਆਲਾ ਤੋਂ ਕੀਤੀ ਹੈ ਜੀ। ਪਹਿਲਾਂ ਪੰਜ ਕਲਾਸਾਂ ਮੈਂ ਪ੍ਰਾਈਵੇਟ ਪੜ੍ਹਿਆ ਜੀ। ਉਸ ਤੋਂ ਬਾਅਦ ਫਿਰ ਸਰਕਾਰੀ ਸਕੂਲ ਦੇ ਵਿੱਚ ਮੈਂ ਪਲੱਸ 2 ਕਰੀ ਹੈ ਜੀ।
ਇਸੇ ਪਿੰਡ ਤੋਂ?
ਹਾਂਜੀ।
ਤਾਂ ਜਿਹੜੇ ਟੀਚਰ ਉਹਨਾਂ ਟਾਈਮਾਂ 'ਚ ਪੜ੍ਹਾਉਂਦੇ ਰਹੇ ਆ, ਕੋਈ ਉਹਨਾਂ ਦਾ ਵੀ ਯੋਗਦਾਨ ਰਿਹਾ ਨਾਲ ਵੀ ਜਿਸ ਤਰ੍ਹਾਂ ਕੋਈ ਬਾਲ ਸਭਾ ਹੁੰਦੀ, ਉਹ 'ਚ ਤੁਹਾਡੇ ਕੋਲ ਅਗਲਾ ਠਾ ਲੈਂਦਾ ਸੀ, ਯਾਰ ਇਹਨੂੰ ਗੀਤ ਆਉਂਦੇ ਆ, ਵਧੀਆ ਗਾਉਂਦਾ ਤੇ ਸੁਣੋ, ਉਹ ਵੀ ਸੁਣਾਉਂਦੇ ਰਹੇ?
ਉਦੋਂ ਉਹਨਾਂ ਦਾ ਯੋਗਦਾਨ ਤਾਂ ਜੀ ਉਹ ਬੜਾ ਉਹਨਾਂ ਨੇ ਕੋਸ਼ਿਸ਼ ਕਰਿਆ, ਪਰ ਉਦੋਂ ਦਿਲ 'ਚ ਥੋੜਾ ਡਰ ਹੁੰਦਾ ਸੀ, ਕਦੇ ਉੱਠੇ ਨਹੀਂ, ਮਤਲਬ ਇਨੀਸ਼ੀਏਟਿਵ ਕਦੇ ਲੈਤਾ ਨਹੀਂ, ਪਹਿਲ ਹੀ ਨਹੀਂ ਕਰੀ ਗਈ। ਤੇ ਫਿਰ ਬਾਅਦ 'ਚ ਜਦੋਂ ਥੋੜੇ ਜਿਹੇ ਜੰਗ 'ਚ ਆਏ, ਉਦੋਂ ਜਾ ਕੇ ਕੁਛ ਨਾਟਕ ਵਗੈਰਾ ਰਾਮਲੀਲਾ ਦੇ ਵਿੱਚ ਭਾਗ, ਉਦੋਂ ਫਿਰ ਜਿਹੜਾ ਖੁਲਾਸਾ ਸੀ ਖੁੱਲ ਗਿਆ ਇੱਕ ਤਰ੍ਹਾਂ ਦਾ। ਤੇ ਹੁਣ ਤਾਂ ਕੋਈ ਡਰ ਹੀ ਨਹੀਂ ਹੁੰਦਾ ਜੀ, ਹੁਣ ਤਾਂ ਜਿੱਥੇ ਮਰਜ਼ੀ ਸੁਣਾ ਲਈਏ ਆਪਾਂ।
ਤਾਂ ਇਹ ਕਿੱਡਾ ਕੁ ਪਿੰਡ ਹੈ ਇਹ ਜਿਹੜਾ ਬਲਿਆਣਾ ਪਿੰਡ ਆ? ਇਹ ਕਿੰਨਾ ਕੁ ਆਬਾਦੀ ਕਿੰਨੀ ਕੁ ਹੈ ਇਸ ਦੀ?
ਇਹਦੇ ਹੈਗੇ ਆ ਜੀ 4000 4500 ਵੋਟ ਹੈਗੀ ਹੈ।
ਵੱਡਾ ਪਿੰਡ ਹੈ।
ਹਾਂਜੀ, ਵੱਡਾ ਪਿੰਡ।
ਤਾਂ ਇੱਥੇ ਵੀ ਕੁਝ ਆਪਣੇ ਜਿਵੇਂ ਇਸ ਤਰ੍ਹਾਂ ਕਈ ਪਿੰਡਾਂ 'ਚ ਇਤਿਹਾਸਿਕ ਜਗ੍ਹਾ ਹੁੰਦੀ, ਇੱਥੇ ਵੀ ਹੈ ਕੋਈ?
ਇੱਥੇ ਇਤਿਹਾਸਕ ਜਗ੍ਹਾ ਕੋਈ ਹੈ ਨਹੀਂ ਜੀ ਨੇੜੇ। ਇੱਕ ਪੁਰਾਣੇ ਸਾਡੇ ਸੰਤ ਸੀਗੇ ਇੱਥੇ, ਬਾਬਾ ਜੀ, ਉਹ ਮਤਲਬ ਸਿੱਖ ਧਰਮ ਨਾਲ ਬਹੁਤ ਜੁੜੇ ਹੋਏ ਸੀ, ਨਾਮ ਉਹਨਾਂ ਦਾ ਬਹੁਤ ਜ਼ਿਆਦਾ ਨਾਮ ਜਾਪ ਸੀਗਾ ਤੇ ਪਹੁੰਚੇ ਹੋਏ ਸੰਤ ਸੀਗੇ। ਉਹਨਾਂ ਦੀ ਜਗ੍ਹਾ ਤੇ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਬਣਿਆ ਹੋਇਆ ਆਪਣੇ ਉਸ ਜਗ੍ਹਾ ਤੇ ਜੀ, ਤੇ ਪਹੁੰਚੇ ਹੋਏ ਸੰਤ ਸੀ ਕਾਫੀ, ਉਹਨਾਂ ਦੀ ਮਾਨਤਾ ਜਗ੍ਹਾ ਬਣੀ ਹੋਈ ਉਹਨਾਂ ਦੀ ਜੀ।
ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਜਿਹੜੇ ਮੰਮੀ ਡੈਡੀ ਸੀ, ਪੜ੍ਹੇ ਲਿਖੇ ਸੀ?
ਨਹੀਂ ਜੀ, ਮੰਮੀ ਡੈਡੀ ਨਹੀਂ ਪੜ੍ਹੇ ਸੀ ਜੀ। ਤੇ ਮੰਮੀ ਡੈਡੀ ਦੋਨੋਂ ਅਨਪੜ੍ਹ ਸੀਗੇ। ਡੈਡੀ ਦਾ ਪਹਿਲਾਂ ਖੇਤ ਦੇ ਵਿੱਚ ਹੀ ਸੀਗਾ। ਮੇਰੇ ਦਾਦਾ ਜੀ ਨੇ ਜ਼ਮੀਨ ਕਾਫੀ ਬਣਾਈ ਸੀ ਇੱਥੇ ਆ ਕਰਕੇ। ਸਾਡਾ ਪੁਰਾਣਾ ਪਿੰਡ ਹੈਗਾ ਜੀ ਰਾਜਿਆਣਾ, ਬਾਘੇ ਪੁਰਾਣੇ ਦੇ ਨਾਲ ਮੋਗੇ 'ਚ। ਇੱਥੇ ਮੇਰੇ ਡੈਡੀ ਹੋਰਾਂ ਦੇ ਭੂਆ ਜੀ ਸੀ ਤੇ ਇੱਥੇ ਆ ਕੇ ਫਿਰ ਇਹਨਾਂ ਨੇ ਜ਼ਮੀਨ ਬਣਾਈ।
ਤੇ ਉਸ ਤੋਂ ਪਹਿਲਾਂ ਰਾਜਿਆਣੇ ਤੋਂ ਪਾਕਿਸਤਾਨ ਗਏ, ਪਾਕਿਸਤਾਨ ਤੋਂ ਬਟਵਾਰਾ ਹੋਣ ਤੋਂ ਬਾਅਦ ਇੱਥੇ ਆ ਗਏ ਜੀ।
ਜਿਸ ਤਰ੍ਹਾਂ ਬਲਿਆਲਾ ਪਿੰਡ ਜਿਹੜਾ ਬੜਾ ਮਸ਼ਹੂਰ ਹੈ, ਦੱਸਦੇ ਕਿ ਇੱਥੇ ਜਿਹੜੇ ਮਜਬੀ ਸਿੰਘ ਰੰਗਰੇਟੇ ਪਰਿਵਾਰ ਆ, ਉਹਨਾਂ ਕੋਲ ਸਾਰਿਆਂ ਕੋਲ ਜ਼ਮੀਨਾਂ, ਇਹ ਗੱਲ ਸੱਚੀ ਹੈ?
ਹਾਂਜੀ, ਇੱਥੇ ਹੈਗੀ ਆ, 100-100 ਕਿੱਲਾ ਵੀ ਸੀਗਾ ਮਜਬੀ ਸਿੰਘ ਰੰਗਰੇਟਿਆਂ ਕੋਲੇ।
ਜੀ।
200-200 ਕਿੱਲੇ ਵੀ ਹੈਗੇ ਸੀਗੇ।
ਜੀ।
ਤੇ ਮਤਲਬ ਬਹੁਤ ਡਿਵੈਲਪਮੈਂਟ ਪਿੰਡ ਹੈਗਾ ਤੇ ਹੁਣ ਜਾ ਕੇ ਥੋੜਾ ਸਾ ਉਹ ਹੋ ਗਿਆ ਹੈਗਾ, ਪਰ ਪਿੰਡ ਬਹੁਤ ਮਜਬੀ ਸਿੰਘ ਰੰਗਰੇਟਾਂ ਦਾ ਇੱਕ ਗੜ੍ਹ ਹੀ ਹੈਗਾ ਮੰਨ ਲਓ ਇੱਥੇ।
ਇੱਥੇ?
ਇੱਥੇ, ਹਾਂਜੀ।
ਹੁਣ ਪੈਲੀ ਕਿੰਨੀ ਕੁ ਮਤਲਬ ਲੋਕਾਂ ਕੋਲ ਹੈ ਇੱਥੇ ਜੀ?
ਲੋਕਾਂ ਕੋਲੇ ਹਜੇ ਵੀ ਹੈਗੀ ਆ ਜੀ, 100-100, 50-50 ਕਿੱਲਾ ਹੈਗਾ ਕਈਆਂ ਇਸ ਪਿੰਡ ਹਾਂਜੀ।
ਇਸ ਪਿੰਡ ਦੇ ਵਿੱਚ? ਮਜਬੀ ਸਿੰਘ ਪਰਿਵਾਰਾਂ ਕੋਲ? ਕਿਆ ਬਾਤ ਆ ਜੀ। ਤਾਂ ਜਿਸ ਤਰ੍ਹਾਂ ਇਸ ਪਿੰਡ ਦੀ ਆਪਾਂ ਗੱਲ ਕਰੀਏ ਤਾਂ ਪਰਿਵਾਰ ਦਾ ਜਿਸ ਤਰ੍ਹਾਂ ਵਾਈਫ ਆ ਤੁਹਾਡੇ, ਉਹਨਾਂ ਦਾ ਕਿੰਨਾ ਕੁ ਸਹਿਯੋਗ ਨਾਲ? ਕਈ ਵਾਰੀ ਹੁੰਦਾ ਨਾ ਵੀ ਤੁਸੀਂ ਲਿਖਦੇ ਆ, ਕਈਆਂ ਨੂੰ ਚੱਕਰ ਨਹੀਂ ਰਲਦੇ ਇੱਕ ਦੂਜੇ ਨਾਲ, ਹਨਾ?
ਹਾਂਜੀ।
ਤਾਂ ਉਹਨਾਂ ਦਾ ਕਿੰਨਾ ਕੁ ਸਹਿਯੋਗ ਹੈ ਵਿੱਚ?
ਪਹਿਲਾਂ ਪਹਿਲਾਂ ਕਰਦੇ ਸੀਗੇ ਥੋੜਾ ਜਿਹਾ ਇਗਨੋਰ। ਹੁਣ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਹੁਣ ਤਾਂ ਕਈ ਵਾਰੀ ਮੈਨੂੰ ਆਪ ਵੀ ਗੀਤ ਕੋਈ ਨਾ ਕੋਈ ਇਹੋ ਜਿਹਾ ਹਿੰਟ ਦੇ ਦਿੰਦੇ ਆ ਕਿ ਮੈਂ ਗੀਤ ਲਿਖ ਦਿੰਦਾ ਉਹਨਾਂ ਤੇ ਮੈਂ, ਹਾਂਜੀ।
ਟਾਈਟਲ ਕੋਈ ਮਤਲਬ ਜੀਵਨ ਸਾਥੀ ਦਾ ਸਹਿਯੋਗ ਹੈ ਵਿੱਚ?
ਸਹਿਯੋਗ, ਹਾਂਜੀ, ਹੁਣ ਪੂਰਾ ਜੀ।
ਪਰ ਹਾਂ, ਜੀਵਨ ਸਾਥੀ ਬਿਨਾਂ ਕਈ ਚੀਜ਼ਾਂ ਅਧੂਰੀਆਂ ਰਹਿ ਜਾਂਦੀਆਂ।
ਅਧੂਰੀਆਂ ਰਹਿ ਜਾਂਦੀਆਂ।
ਤਾਂ ਜਿਸ ਤਰ੍ਹਾਂ ਤੁਸੀਂ ਆਪਦੀ ਮਾਤਾ ਦਾ ਦੱਸਿਆ ਵੀ ਉਹਨਾਂ ਦਾ ਸਹਿਯੋਗ ਸੀ, ਮਾਵਾਂ ਦਾ ਤੇ ਆਸ਼ੀਰਵਾਦ ਹੀ ਬਹੁਤ ਵੱਡਾ ਹੁੰਦਾ।
ਬਹੁਤ ਵੱਡਾ ਹੁੰਦਾ।
ਤਾਂ ਅੱਜ ਉਹ ਚਲੋ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਪਰ ਅੱਜ ਉਹ ਦੇਖਦੇ ਉਹਨਾਂ ਖੁਸ਼ ਵੀ ਹੋਣਾ ਸੀ, ਹਨਾ, ਕਿਉਂਕਿ ਪਲੇਟਫਾਰਮ ਬਹੁਤ ਵੱਡਾ ਅੱਜ ਕੱਲ੍ਹ ਜਿਹੜਾ ਨੈੱਟ ਮਿਲ ਗਿਆ, ਹਨਾ?
ਹਾਂਜੀ।
ਤੇ ਉਹਦੇ ਤੇ ਫੇਮਸ ਹੋਣਾ, ਪਹਿਲਾਂ ਸਮੇਂ ਦੇ ਵਿੱਚ ਕੈਸਟਾਂ ਜਦੋਂ ਰਿਕਾਰਡ ਹੁੰਦੀਆਂ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਸੀ, ਲੇਕਿਨ ਅੱਜ ਤੇ ਹੁਣੇ ਆਪਾਂ ਪਾ ਦਾਂਗੇ ਤੇ ਹਜ਼ਾਰਾਂ ਲੋਕਾਂ ਕੋਲ ਚਲੇ ਜਾਂਦੀ ਵੀਡੀਓ, ਹਨਾ?
ਚਲੇ ਜਾਂਦੀ, ਹਾਂਜੀ।
ਤਾਂ ਫਿਰ ਆਉਣ ਵਾਲਾ ਕੋਈ ਰਿਕਾਰਡ ਗੀਤ ਹੋਰ ਵੀ ਕਰਵਾਇਆ ਜਿਹੜਾ?
ਹਾਂਜੀ, ਆਉਣ ਵਾਲੇ Song ਹੋਰ ਵੀ ਨੇ ਆਪਣੇ, ਚਾਰ ਪੰਜ ਗੀਤ ਨੇ ਆਉਣ ਵਾਲੇ ਆਪਣੇ। ਉਹਦੇ ਵਿੱਚੋਂ ਇੱਕ ਗੀਤ ਆਪਣਾ ਆ ਰਿਹਾ ਹੈਗਾ, ਯਾਰਾਂ ਵਿੱਚ ਬਹਿ ਗਏ। ਹਾਂਜੀ।
ਉਹ ਦੱਸਣਾ ਹੀ ਆ ਆਪਾਂ ਦਰਸ਼ਕਾਂ ਨੂੰ ਨਾਲ ਨਾਲ ਆਪਾਂ।
ਹਾਂਜੀ, ਉਹ ਵੀ ਆਪਾਂ ਸੁਣਾ ਦਿੰਦੇ ਹਾਂ। ਯਾਰਾਂ ਵਿੱਚ ਬਹਿ ਗਏ ਗੀਤ ਆਪਣਾ ਜਿਹੜਾ ਆਉਣਾ ਗਾ, ਤੇ ਇੱਕ ਗੀਤ ਆਉਣਾ ਗਾ ਆਪਣਾ ਦਾ ਲਾਇਨ ਗਾਣਾ ਆਉਣਾ ਗਾ। ਦਾ ਲਾਇਨ ਗਾਣਾ। ਹੋ ਬੈਠਦੇ ਨੀ ਪਿੱਛੇ ਕਦੇ ਹੱਥ ਪਾ ਕੇ ਵੰਗਾਂ, ਲੜਨੇ ਤੋਂ ਪਹਿਲਾਂ ਹਿੱਕ ਜਿੱਤ ਲੈਂਦੇ ਜੰਗਾਂ। ਉਹ ਬੈਠਦੇ ਨੀ ਪਿੱਛੇ ਕਦੇ ਹੱਥ ਪਾ ਕੇ ਵੰਗਾਂ, ਲੜਨੇ ਤੋਂ ਪਹਿਲਾਂ ਹਿੱਕ ਜਿੱਤ ਲੈਂਦੇ ਜੰਗਾਂ। ਦੇਖ ਵੱਡੀਆਂ ਹੋ ਡਾਰਾਂ ਕਦੇ ਪਿੱਠ ਨਹੀਂ ਦਿਖਾਉਂਦੇ, ਜਿਹੜੇ ਸ਼ੇਰ ਹੁੰਦੇ ਡੌਲਿਆਂ ਤੇ ਸ਼ੇਰਨੀ ਬਣਾਉਂਦੇ, ਜਿਹੜੇ ਸ਼ੇਰ ਹੁੰਦੇ ਡੌਲਿਆਂ ਤੇ ਸ਼ੇਰਨੀ ਬਣਾਉਂਦੇ, ਜਿਹੜੇ ਸ਼ੇਰ ਹੁੰਦੇ ਡੌਲਿਆਂ ਤੇ ਸ਼ੇਰਨੀ ਬਣਾਉਂਦੇ। ਇਹ ਗੀਤ ਆ ਰਿਹਾ ਜੀ ਆਪਣਾ ਦਾ ਲਾਇਨ।
ਇਹਦਾ ਮਤਲਬ ਵੀ ਜਿਵੇਂ ਕਈ ਵਾਰੀ ਆਪਾਂ ਹੱਥਾਂ ਦੇ ਚਾਹੇ ਸ਼ੇਰ ਤੇ ਜਿਵੇਂ ਤੁਸੀਂ ਵੀ ਕੁਛ ਛਪਾਇਆ ਹੋਇਆ ਮੈਨੂੰ ਲੱਗਦਾ, ਹਨਾ?
ਹਾਂਜੀ, ਇਹ ਨਿਸ਼ਾਨ ਖਾਲਸਾ ਨਿਸ਼ਾਨ ਆ ਜੀ, ਖੰਡਾ।
ਜੀ। ਤਾਂ ਉਹ ਵੀ ਇਹ ਵੀ ਹੈ ਵੀ ਜਿਹੜੇ ਜਿਗਰਾ ਰੱਖਦੇ ਆ, ਜਿਨ੍ਹਾਂ ਦਾ ਸਰੀਰ ਹੀ ਮਤਲਬ ਜਿਗਰਾ ਸ਼ੇਰਾਂ ਵਰਗਾ, ਉਹਨਾਂ ਨੂੰ ਟੈਟੂ ਛਪਾਉਣ ਦੀ ਵੀ ਲੋੜ ਨਹੀਂ ਪੈਂਦੀ, ਹਨਾ?
ਉਹਨੂੰ ਟੈਟੂ ਛਪਾਉਣ ਦੀ ਵੀ ਲੋੜ ਨਹੀਂ।
ਮਤਲਬ ਵੀ ਉਹਨਾਂ ਬੰਦਿਆਂ ਵਾਸਤੇ ਆ, ਜਿਵੇਂ ਫੁਕਰੇ ਕਈ ਵਾਰ, ਹਨਾ, ਫੁਕਰਪਨ ਦੇ ਵਿੱਚ ਅਗਲਾ ਕਹਿੰਦਾ।
ਜੀ, ਜੀ, ਜੀ।
ਤੇ ਇਹ ਉਹਨਾਂ ਚੀਜ਼ਾਂ ਵਾਸਤੇ, ਹਨਾ?
ਉਹਨਾਂ ਵਾਸਤੇ ਜੀ, ਹਾਂਜੀ।
ਤਾਂ ਜਿਸ ਤਰ੍ਹਾਂ ਤੁਸੀਂ ਬਾਬਾ ਜੀਵਨ ਸਿੰਘ ਤੇ ਜ਼ਿਆਦੇ ਗੀਤ ਲਿਖੇ ਆ?
ਕਿ ਹਰ ਤਰੀਕੇ ਦੇ ਲਿਖਿਆ?
ਨਹੀਂ, ਮੈਂ ਹਰ ਇੱਕ ਤੇ, ਹਰੀ ਸਿੰਘ ਨਲੂਆ ਜੀ ਤੇ, ਬਾਬਾ ਦੀਪ ਸਿੰਘ ਜੀ ਤੇ, ਅਕਾਲੀ ਫੂਲਾ ਸਿੰਘ ਜੀ ਤੇ, ਮੈਂ ਮਤਲਬ ਸਿੱਖ ਜਰਨੈਲਾਂ ਤੇ, ਹੋਰ ਵੀ ਕਿਸੇ ਕੌਮ ਦੇ ਸੂਰਵੀਰ ਯੋਧੇ ਨੇ ਜੋ ਵੀ, ਹਾਂਜੀ।
ਹਰੀ ਸਿੰਘ ਹਰੀ ਸਿੰਘ ਨਲੂਆ ਤੇ ਵੀ ਲਿਖਿਆ ਕੋਈ?
ਹਰੀ ਸਿੰਘ ਨਲੂਆ ਤੇ ਵੀ।
ਉਹ ਸੁਣਾਈਏ ਦਰਸ਼ਕਾਂ ਨੂੰ ਆਪਾਂ ਕੁਛ ਸ਼ਬਦ ਉਹਦੇ।
ਹਾਂਜੀ, ਉਹਦੇ ਵਾਸਤੇ ਵੀ ਆਪਾਂ ਸੁਣਾ ਦਿੰਦੇ ਹਾਂ ਜੀ। ਹੋ ਪਰਖੀਂ ਨਾ ਬੱਲਿਆ ਤੂੰ ਜਿਗਰੇ ਬਥੇਰੇ, ਨਲਵੇ ਅਕਾਲੀ ਜਿਹੇ ਸਾਡੇ ਨੇ ਵਡੇਰੇ। ਰੰਗ ਰੇਟੇ ਹਾਂ ਗੁਰੂ ਦੇ ਅਸੀਂ ਰੰਗ ਵਿੱਚ ਰੱਤੇ, ਬਾਦਸ਼ਾਹ ਕਹਾਈਏ ਤੇ ਹੋ ਨਹੀਂ ਅਸੀਂ ਜੱਕੇ। ਸਿਰ ਲੱਥਿਆਂ ਵੀ ਦੇਖ ਕੱਲੇ ਧੜ ਲੜਦੇ, ਕੱਲੇ ਵੀ ਹੋ ਲੱਖਾਂ ਅੱਗੇ ਆਣ ਡਰਦੇ। ਆਣ ਕੇ ਮਾਈ ਦਾ ਲਾਲ ਕਿਹੜਾ ਟੱਕਰੇ, ਆਣ ਕੇ ਮਾਈ ਦਾ ਲਾਲ ਕਿਹੜਾ ਟੱਕਰੇ, ਹੋ ਖੰਡੇ ਨਾਲ ਖਿੱਚ ਜੇ ਲਕੀਰ ਦਿੰਨੇ ਆ, ਉਹ ਚੀਰ ਦਿੰਨੇ ਆ, ਓਏ ਪੁੱਤ ਚੀਰ ਦਿੰਨੇ ਆ, ਫੜ ਕੇ ਜਬਾੜਿਆਂ ਤੋਂ ਚੀਰ ਦਿੰਨੇ ਆ, ਚੀਰ ਦਿੰਨੇ ਆ, ਓਏ ਪੁੱਤ ਚੀਰ ਦਿੰਨੇ ਆ, ਫੜ ਕੇ ਜਬਾੜਿਆਂ ਤੋਂ ਚੀਰ ਦਿੰਨੇ ਆ।
ਵਾਹ ਜੀ ਵਾਹ, ਕਿਆ ਬਾਤ!
ਹਰੀ ਸਿੰਘ ਨਲੂਆ ਜੀ ਨੇ ਸ਼ੇਰ ਪਾੜਿਆ ਸੀ ਨਾ ਜੀ, ਉਸ ਨੂੰ ਸੰਬੋਧਨ ਕਰਦੇ।
ਜਬਾੜਾ ਪਾੜਤਾ ਸੀ ਉਹਦਾ ਹਨਾ।
ਹਾਂਜੀ, ਫੜ ਕੇ ਫੜ ਕੇ ਜਬਾੜਿਆਂ ਤੋਂ ਚੀਰ ਦਿੰਨੇ ਆ ਕਲਮ ਦੇ ਅੰਦਰ।
ਸ਼ੌਂਕ ਫਿਰ ਕਿਹੜਾ ਰੱਖਿਆ ਜ਼ਿਆਦਾ, ਸ਼ੌਂਕ ਕਿਹੜੀ?
ਸ਼ੌਂਕ ਤਾਂ ਜੀ ਬਸ ਕਿਤਾਬਾਂ ਪੜ੍ਹਨ ਦਾ ਹੈਗਾ ਜੀ ਜ਼ਿਆਦਾ ਤੋਂ ਜ਼ਿਆਦਾ, ਪਰ ਟਾਈਮ ਹੀ ਨਹੀਂ ਮਿਲਦਾ ਗਾ।
ਹੂੰ ਹੂੰ
ਜਾਂ ਫਿਰ ਜਿਹੜੇ ਫੁੱਲ ਬੂਟੇ ਨੇ ਇਹਨਾਂ ਦੇ ਵਿੱਚ ਸਮਾਂ ਗੁਜ਼ਾਰਨ ਦਾ ਜ਼ਿਆਦਾ ਟਾਈਮ ਆ, ਜਾਂ ਫਿਰ ਲਿਟਰੇਚਰ ਲਿਖਣ ਦਾ, ਪੜ੍ਹਨ ਦਾ ਸ਼ੌਂਕ ਆਪਾਂ ਨੂੰ ਜ਼ਿਆਦਾ।
ਹੂੰ। ਤਾਂ ਕਲਾਕਾਰ ਜਿਹੜਾ ਉਹ ਕਿਹੜਾ ਪਸੰਦ ਆ ਜ਼ਿਆਦਾ, ਵੀ ਅਕਸਰ ਜਿਹਨੂੰ ਜ਼ਿਆਦਾ ਸੁਣਦੇ ਹੋ, ਵੀ ਜਿਹਨੂੰ ਵੇਖ ਕੇ ਵੀ?
ਹਾਂਜੀ। ਵੈਸੇ ਕੋਈ ਇੱਦਾਂ ਤਾਂ ਹੈ ਨਹੀਂ ਕਿ ਵੀ ਆਪਾਂ ਕਿਸੇ ਨੂੰ ਆਪਣਾ ਮੰਨਿਆ ਹੋਵੇ, ਕੋਈ ਖਾਸ ਆਪਣਾ ਕੋਈ ਸਿੰਗਰ ਹੋਵੇ। ਮਤਲਬ ਚੰਗੀ ਐਪਰੀਸ਼ੀਏਟ ਚੀਜ਼, ਜਿਹੜੀ ਕੋਈ ਚੰਗੀ ਚੀਜ਼ ਹੈਗੀ, ਆਪਾਂ ਸਾਰਿਆਂ ਨੂੰ ਪਸੰਦ ਕਰਦੇ ਹਾਂ।
ਹੂੰ
ਤੇ ਉੱਦਾਂ ਸਰਤਾਜ ਜੀ ਚੰਗੇ ਲੱਗਦੇ ਨੇ ਆਪਾਂ ਨੂੰ, ਸਤਿੰਦਰ ਸਰਤਾਜ ਜੀ ਨੂੰ ਆਪਾਂ ਸੁਣੀਦਾ ਗਾ, ਚੰਗੇ ਨੇ, ਉਹਨਾਂ ਦੇ ਬੋਲ ਵੀ ਚੰਗੇ ਹੁੰਦੇ।
ਹੂੰ ਹੂੰ
ਤੇ ਲਿਖਾਰੀਆਂ ਦੇ ਵਿੱਚ ਆਪਾਂ ਨੂੰ ਚਰਨ ਲਿਖਾਰੀ ਜੀ ਬਹੁਤ ਚੰਗੇ ਸ਼ਖਸੀਅਤ ਲੱਗਦੇ ਨੇ, ਉਹਨਾਂ ਦੇ ਗੀਤ ਬਹੁਤ ਡੂੰਘਾਈ ਵਾਲੇ ਹੁੰਦੇ ਨੇ ਤੇ ਬਹੁਤ ਚੰਗੇ ਹੁੰਦੇ ਨੇ ਗੀਤ ਜੀ।
ਹੂੰ ਜੀ। ਤਾਂ ਜਿਹੜੇ ਸੇਧ ਦੇਣ ਵਾਲੇ ਤੁਸੀਂ ਕਿਹਾ ਵੀ ਗੀਤ ਆ, ਵੀ ਜ਼ਿਆਦਾਤਰ ਤੁਹਾਨੂੰ ਉਹੀ ਚੰਗੇ ਲੱਗਦੇ, ਜਿਵੇਂ ਲੱਚਰ ਗੀਤ ਨਹੀਂ ਚੰਗੇ ਲੱਗਦੇ ਜ਼ਿਆਦਾ।
ਜੀ। ਨਹੀਂ ਲੱਗਦੇ ਜੀ, ਹਾਂਜੀ।
ਤਾਂ ਪਰਿਵਾਰ ਦੇ ਵਿੱਚ ਬੇਟਾ ਵੱਡਾ ਕਿ ਬੇਟੀ?
ਬੇਟਾ ਵੱਡਾ ਜੀ ਮੇਰਾ,
ਤਾਂ ਬੇਟਾ ਕਿਹੜੀ ਕਲਾਸ 'ਚ ਪੜ੍ਹ ਰਿਹਾ?
9th class 'ਚ ਬੇਟਾ ਪੜ੍ਹਦਾ ਯੁਵਰਾਜ ਸਿੰਘ।
ਹੂੰ।
ਹਾਂਜੀ।
ਤਾਂ ਉਹਨਾਂ ਨੇ ਵੀ ਕਦੀ ਤੁਹਾਡੇ ਕੋਲ ਸੁਣੇ ਗੀਤ ਗੂਤ?
ਹਾਂਜੀ, ਗੀਤ ਸੁਣਦੇ ਰਹਿੰਦੇ ਨੇ। ਉਹਨਾਂ ਨੂੰ ਕਈ ਵਾਰੀ ਗੀਤਾਂ ਦੀ ਮੇਰਿਆਂ ਦੀ ਨਹੀਂ ਸਮਝ ਲੱਗਦੀ ਗੀ ਹਜੇ ਬੱਚੇ ਕਰਕੇ, ਕਿਉਂਕਿ ਮੇਰੇ ਗੀਤਾਂ ਦੇ ਵਿੱਚ ਮੇਰਾ ਲਿਖਣ ਦਾ ਅੰਦਾਜ਼ ਇਹ ਹੈ ਜੀ, ਮੈਂ ਡੂੰਘਾਈ ਕਰਕੇ ਗੀਤਾਂ ਦੇ ਵਿੱਚ ਪਾ ਕੇ ਉਹ ਕਰਦਾ ਹੁੰਦਾ, ਕੁਛ ਵਲਵਲੇਵਾਂ ਪਾ ਕੇ ਕਹਿਣਾ ਹੁੰਦਾ, ਮਤਲਬ ਡਾਇਰੈਕਟ ਹਿੱਟ ਨਹੀਂ ਕਰਦਾ ਮੈਂ ਕਦੇ ਵੀ।
ਹੂੰ, ਵੀ ਬੱਚੇ ਕਰਕੇ। ਹੂੰ ਹੂੰ ਹਾਂ ਜੇ
ਇੱਕ ਗੀਤ ਸੀਗਾ ਆਪਣਾ ਤੱਤੀ ਤਵੀ, ਉਹ ਤੱਤੀ ਤਵੀ ਦੇ ਵਿੱਚ ਗੀਤ ਸੀਗਾ ਆਇਆ ਆਪਣਾ, ਉਹ ਕਈਆਂ ਨੂੰ ਸਮਝ ਨਹੀਂ ਲੱਗੀ ਜੀ ਉਹਦੇ ਬਾਰੇ ਵੀ ਕਿੱਦਾਂ ਇਹ ਗੀਤ ਕਿੱਦਾਂ ਗਾਇਆ ਗਿਆ, ਕਿੱਦਾਂ ਗਿਆ।
ਹੂੰ ਹੂੰ
ਉਹ ਗੀਤ ਦੇ ਵਿੱਚ ਜਿਹੜੇ ਆਪਣੇ ਅੰਦਰ ਦੇ ਫੁਰਨੇ ਨੇ, ਆਪਣੇ ਵਿਚਾਰ ਨੇ, ਬਾਗੀ ਵਿਚਾਰ ਨੇ, ਇਨਕਲਾਬੀ ਵਿਚਾਰ ਨੇ, ਉਹ ਬੋਲ ਰਹੇ ਨੇ।
ਹੂੰ।
ਉਹਦੇ ਵਿੱਚ ਇੱਕ ਟੱਪਾ ਸੀਗਾ ਉਹ, ਹੋ ਬਾਪੂ ਸਾਡੇ ਸੀਸ ਤਲੀ ਉੱਤੇ ਧਰਦੇ, ਜੋ ਨਿਆਣੇ ਜਾਣ ਉਹੀ ਨੀਹਾਂ ਵਿੱਚ ਖੜਦੇ। ਹੋ ਬਾਗੀਆਂ ਦੇ ਦਿਲਾਂ 'ਚ ਨੇ ਬਗਾਵਤਾਂ ਤੇ ਕਿੱਥੋਂ ਮਰਦਾਂ ਦੇ ਜਾਏ ਮੌਤ ਕੋਲੋਂ ਡਰਦੇ।
ਹੋ ਬਗਾਵਤਾਂ 'ਚ ਬਾਗੀਆਂ ਦਾ ਸਿਰ ਉੱਠਣਾ, ਬਗਾਵਤਾਂ 'ਚ ਬਾਗੀਆਂ ਦਾ ਸਿਰ ਉੱਠਣਾ, ਹੋ ਕਲਮਾਂ 'ਚੋਂ ਉੱਠਦਾ ਅੱਖਰ ਹੋਊਗਾ। ਤੱਤੀ ਤਵੀ ਤੱਤੇ ਤੇਰੇ ਰੇਤੇ ਜ਼ਾਲਮਾ, ਇਹਨਾਂ ਦਾ ਕੀ ਸਾਡੇ ਤੇ ਅਸਰ ਹੋਊਗਾ। ਤੱਤੀ ਤਵੀ ਤੱਤੇ ਤੇਰੇ ਰੇਤੇ ਜ਼ਾਲਮਾ, ਇਹਨਾਂ ਦਾ ਕੀ ਸਾਡੇ ਤੇ ਅਸਰ ਹੋਊਗਾ।
ਹਾਂ, ਜਿਸ ਤਰ੍ਹਾਂ ਪੁਰਾਣੇ ਸੀ ਕਲਾਕਾਰ, ਮੁਹੰਮਦ ਸਦੀਕ ਸੀ, ਰਮਲਾ ਸੀ।
ਹਾਂਜੀ। ਹਾਂਜੀ।
ਤੇ ਚਮਕੀਲਾ ਜੀ ਸੀ।
ਹਾਂਜੀ।
ਉਹ ਉਹਨਾਂ ਵੇਲੇ 'ਚ ਉਹਨਾਂ ਦੇ ਗੀਤ ਹੁੰਦੇ ਸੀ ਦਿਓਰ ਭਰਜਾਈਆਂ ਤੇ, ਜੇਠਾਂ ਤੇ, ਡਰਾਈਵਰਾਂ ਤੇ।
ਹਾਂਜੀ।
ਕੋਈ ਉਹ ਡਰਾਈਵਰ ਤੇ ਵੀ ਲਿਖਿਆ ਕਦੀ ਗੀਤ ਕੋਈ?
ਡਰਾਈਵਰਾਂ ਤੇ ਨਹੀਂ ਲਿਖਿਆ ਜੀ ਕੋਈ ਗੀਤ।
ਤਾਂ ਜਿਵੇਂ ਦਿਓਰ ਭਰਜਾਈ ਦਾ, ਜੇਠਾਂ ਦਾ ਕੋਈ?
ਨਹੀਂ, ਇਦਾਂ ਦੇ ਨਹੀਂ ਕੋਈ ਨੋਕ ਝੋਕ ਆਪਾਂ ਲਿਖੀ ਜੀ। ਵੈਸੇ ਆਪਾਂ ਫੈਮਿਲੀ ਦੇ ਲਿਖਿਆ ਗਿਆ ਇੱਕ ਘਰ ਵਾਲਾ ਤੇ ਘਰ ਵਾਲੀ ਦੇ ਅੰਦਰ ਨੋਕ ਝੋਕਾਂ ਲਿਖੀਆਂ ਨੇ ਆਪਾਂ।
ਉਹ ਸੁਣਾਈਏ
ਛੋਟੀਆਂ ਮੋਟੀਆਂ। ਤੇ ਨਹੀਂ, ਆਪਾਂ ਰਿਸ਼ਤਿਆਂ ਦੇ ਉੱਪਰ ਨਹੀਂ ਜੀ ਕਦੇ ਗਏ ਇਹਨਾਂ। ਹਾਂਜੀ, ਆਪਾਂ ਜ਼ਿਆਦਾ ਅਣਖ ਯੋਧੇ ਸੂਰਮਿਆਂ ਬਾਰੇ 12 ਇਦਾਂ ਦੇ ਗੀਤ ਹੀ ਲਿਖਣਾ ਪਸੰਦ ਕਰਦੇ ਹਾਂ। ਇਹਦਾ ਮੋਰਲ ਮੋਟੀਵੇਸ਼ਨ ਸੁਣ ਕੇ ਲੂੰ ਕੰਡੇ ਖੜੇ ਹੋਣ, ਉਦਾਂ ਦੇ ਗੀਤ ਜ਼ਿਆਦਾ ਲਿਖਣਾ ਪਸੰਦ ਕਰਦੇ ਹਾਂ। ਵੇ ਦਾਰੂ ਪੀਨਾ ਨਿੱਤ ਸ਼ੌਕੀਨਾ, ਵੇ ਦੁੱਭਰ ਕਰਦਾ ਮੇਰਾ ਜੀਣਾ। ਵੇ ਦਾਰੂ ਪੀਨਾ ਨਿੱਤ ਸ਼ੌਕੀਨਾ, ਵੇ ਦੁੱਭਰ ਕਰਦਾ ਮੇਰਾ ਜੀਣਾ। ਹਰ ਵਾਰੀ ਸਹੁੰ ਖਾਵੇਂ ਨਾ ਪੀਣੀ ਦੁਬਾਰਾ ਵੇ, ਨਾ ਪੀਣੀ ਦੁਬਾਰਾ ਵੇ। ਘਰੇ ਬੈਠ ਕੇ ਪੀ ਲਾ ਜੇ ਪੀਣੀ ਸਰਦਾਰਾ ਵੇ, ਘਰੇ ਬੈਠ ਕੇ ਪੀ ਲਾ ਜੇ ਪੀਣੀ ਸਰਦਾਰਾ ਵੇ। ਹੋ ਠੇਕੇ ਵੱਲ ਮੈਂ ਮੂੰਹ ਨੀ ਕਰਦਾ, ਪੀਤੀ ਬਿਨ ਵੀ ਹੁਣ ਨੀ ਸਰਦਾ। ਨੀ ਠੇਕੇ ਵੱਲ ਮੈਂ ਮੂੰਹ ਨੀ ਕਰਦਾ, ਪੀਤੀ ਬਿਨ ਵੀ ਹੁਣ ਨੀ ਸਰਦਾ। ਕਿੰਨਾ ਰੋਕਾਂ ਪੈਰ ਕਦੇ ਨਾ ਮੁੜਦੇ ਪਿੱਛੇ ਨੀ, ਨਾ ਮੁੜਦੇ ਪਿੱਛੇ ਨੀ। ਹਾਏ ਮੈਂ ਠੇਕੇ ਨੂੰ ਜਾਵਾਂ ਤੇ ਤੂੰ ਘਰ ਨੂੰ ਖਿੱਚੇ ਨੀ, ਮੈਂ ਠੇਕੇ ਨੂੰ ਜਾਵਾਂ ਤੇ ਤੂੰ ਘਰ ਨੂੰ ਖਿੱਚੇ ਨੀ।
ਤਾਂ ਸਾਥੀਓ, ਇਹ ਸੀ ਬਾਈ ਸਾਡੇ ਨਾਲ ਰਜਿੰਦਰ ਬਰਾੜ ਸਾਹਿਬ, ਜਿਨ੍ਹਾਂ ਨੇ ਕੁਝ ਬੋਲ ਸਾਂਝੇ ਕੀਤੇ ਸਾਡੇ ਨਾਲ। ਤਾਂ ਇਹਨਾਂ ਦਾ ਜਿਹੜਾ ਇੰਟਰਵਿਊ ਸੀ, ਫਸਟ ਟਾਈਮ ਸੀ, ਤਾਂ ਕਿਉਂਕਿ ਬਾਈ ਕਈ ਦਿਨ ਹੋ ਗਏ ਸਾਡੇ ਨਾਲ ਸੰਪਰਕ ਕਰਨ ਡਿਆ ਸੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਬਾਈ ਨੇ ਕਿਹਾ ਵੀ 10 ਕੁ ਗੀਤ ਇਹਨਾਂ ਦੇ ਰਿਕਾਰਡਿੰਗ ਹੋ ਚੁੱਕੇ ਆ, ਤਾਂ ਬਾਈ ਨੂੰ ਕਹੂੰਗਾ ਵੀ ਸਮਾਜ ਤੇ ਹਮੇਸ਼ਾ ਹੀ ਇਸ ਤਰ੍ਹਾਂ ਹੀ ਲਿਖਦੇ ਰਿਹਾ ਕਰੋ, ਜਿਸ ਤਰ੍ਹਾਂ ਹੁਣ ਤੁਸੀਂ ਵਧੀਆ ਸਮਾਜਿਕ ਗੀਤ ਲਿਖਦੇ ਹੋ, ਲੱਚਰ ਗੀਤ ਨਹੀਂ ਲਿਖਦੇ। ਲੇਕਿਨ ਸਭ ਤੋਂ ਵੱਡਾ ਬਾਈ ਨੇ ਕਿਹਾ ਵੀ ਸਾਡਾ ਪਿੰਡ ਦਾ ਥਪਾਕ ਬਹੁਤ ਆ, ਆਪਸ ਵਿੱਚ ਪਿਆਰ ਬੜਾ ਹੈ। ਪਿੰਡ ਦੇ ਜਿਹੜੇ ਸਰਪੰਚ ਸਾਹਿਬ ਨੇ, ਉਹ ਵੀ ਕਾਫੀ ਵਧੀਆ ਇਨਸਾਨ ਨੇ ਤੇ ਪਿੰਡ ਦਾ ਵਿਕਾਸ ਵੀ ਹੋ ਰਿਹਾ ਹੈ ਨਾ।
ਜੀ।
ਤਾਂ ਵੱਧ ਤੋਂ ਵੱਧ ਬਾਈ ਨੂੰ ਸਪੋਰਟ ਵੀ ਕਰਨੀ। ਬਲਿਆਣਾ ਪਿੰਡ ਜੋ ਤਹਿਸੀਲ ਰਤੀਆ ਦਾ ਪਿੰਡ ਹੈ, ਹਰਿਆਣੇ ਦਾ ਪਿੰਡ ਆ, ਫਤਿਹਾਬਾਦ ਜ਼ਿਲ੍ਹੇ ਦਾ ਪਿੰਡ ਹੈ। ਤਾਂ ਸਾਥੀਓ, ਇਹ ਸੀ ਸਾਡੇ ਨਾਲ ਬਾਈ ਰਜਿੰਦਰ। ਵੱਧ ਤੋਂ ਵੱਧ ਸਪੋਰਟ ਕਰਿਓ। ਜਿਹੜੇ ਸਾਥੀ ਅਜੇ ਤੱਕ ਸਾਡੇ ਨਾਲ ਨਹੀਂ ਜੁੜੇ, ਉਹ ਵੀ ਜੁੜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।